ਜੀ ਮਾਲਾ ਚਿੱਟੇ ਰੰਗ ਦੀ ਕੈਚ, ਦੋਨਾਂ ਮੱਲਾਂ ਲਈ ਤਾੜੀਆਂ ਮਾਰ ਦਿਓ। ਸੋਨੇ ਦੀ ਮੁੰਦਰੀ ਤੇ ਕੁਸ਼ਤੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਜਿਹਦੇ ਵਿੱਚ ਜਸਪ੍ਰੀਤ ਕੌਰ ਬ੍ਰਦਰ ਜਸਟਨ ਸਿੰਘ, ਜਿਨ੍ਹਾਂ ਦੇ ਬਾਹਰ ਜਾਣ ਦੀ ਖੁਸ਼ੀ ਦੇ ਵਿੱਚ ਕੇਵਲ ਸਿੰਘ ਸਨ ਚੰਨਣ ਸਿੰਘ ਜੀ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਜਿਹੜੀ ਸੋਨੇ ਦੀ ਮੁੰਦਰੀ ਤੇ ਹੋ ਚੁੱਕੀ ਹੈ। ਆਓ ਦੋ ਨੰਬਰ ਦੀ ਝੰਡੀ ਵਾਲੇ ਮੱਲ ਤਿਆਰੀ ਕਰ ਲੈਣੀ। ਰਾਜਪੁਰੇ ਵਾਲੇ ਪਰਿਵਾਰ ਪਰਿਵਾਰ ਦੇ ਵੱਲੋਂ ਜਿਹੜੀ ਵੱਡੀ ਕੁਸ਼ਤੀ ਜੀ ਵੱਡਾ ਮਾਣ ਤੇ ਸਤਿਕਾਰ ਦਿੱਤਾ ਗਿਆ ਹੈ, ਜਿਨ੍ਹਾਂ ਵੱਲੋਂ ਸੋਨੇ ਦੀ ਮੁੰਦਰੀ ਰਾਜਪੁਰ ਪਿੰਡ ਵਾਲੇ ਨੇ, ਗੁਆਂਢੀ ਪਿੰਡ ਹੈ। ਦੋ ਨੰਬਰ ਦੀ ਝੰਡੀ ਵਾਲੇ ਮੱਲ ਤਿਆਰੀ ਕਰੋ। ਮੇਜਰ ਡੇਰਾ ਬਾਬਾ ਨਾਨਕ ਰਵੀ ਪਹਿਲਵਾਨ ਜੀ ਵੇਰਾ, ਬਹੁਤ ਵੱਡਾ ਧੰਨਵਾਦ ਇਹਨਾਂ ਨੂੰ, ਬੇਨਤੀ ਹੈ ਜਲਦੀ ਨਾਲ ਤਿਆਰੀ ਕਰ ਲੈਣ। ਸਾਡੇ ਸਰਦਾਰ ਅਮਰਜੀਤ ਸਿੰਘ ਜੀ ਖੰਗੂੜਾ, ਜਸਵੰਤ ਸਿੰਘ ਜੀ ਖੰਗੂੜਾ, ਸੋਨਾ ਡਾਂਸੀਵਾਲ, ਮਨਜੀਤ ਸਿੰਘ ਜੀ ਢੰਡਾ ਤੇ ਨਾਲ ਉਹਨਾਂ ਦੇ ਸੋਨੂ ਖਹਿਰਾ, ਮੋਨੂ ਖਹਿਰਾ, ਜਿਨ੍ਹਾਂ ਵੱਲੋਂ ਅਗਲੇ ਸਾਲ ਕਹਿੰਦੇ ਦਾਜ ਲਈ ਇੱਕ ਲੱਖ ਦੇ ਵੱਡੇ ਯੋਗਦਾਨ ਦਿੱਤੇ ਆ। ਬਹੁਤ ਵੱਡਾ ਧੰਨਵਾਦ ਇਹਨਾਂ ਭਰਾਵਾਂ ਦੇ ਵੱਲੋਂ, ਵੱਡੇ ਮਾਣ ਤੇ ਸਨਮਾਨ ਹੋਣਗੇ। ਪਰ ਸਾਹਮਣੇ ਦੇਖਾਂਗੇ ਕੁਸ਼ਤੀ ਬੜੇ ਟਾਪ ਦੀ ਹੈ। ਇੱਕ ਪਾਸੇ ਤੀਰਥ ਪਹਿਲਵਾਨ ਜੀ ਮਾਲਾ, ਅੰਮ੍ਰਿਤ ਪਹਿਲਵਾਨ ਜੀ ਗੋਲਬਾਗ। ਇਹ ਕੁਸ਼ਤੀ ਤਿੰਨ ਨੰਬਰ ਝੰਡੀ ਦੀ ਹੈ, ਜਿਹੜੀ ਚਾਰ ਨੰਬਰ ਝੰਡੀ ਦੀ ਕੁਸ਼ਤੀ ਪਰਲੇ ਪਾਸੇ ਚੱਲਦੀ ਹੈ, ਜਿਹਦੇ ਵਿੱਚ ਅਜੀਤ ਸਿੰਘ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਰਦਾਰ ਕਿਰਪਾਲ ਸਿੰਘ ਜੀ ਦਾ ਪਰਿਵਾਰ, ਸਾਹਿਬ ਸੋਹਣ ਸਿੰਘ ਜੀ ਦਾ ਪਰਿਵਾਰ, ਚਾਚਾ ਜਤਿੰਦਰ ਸਿੰਘ ਜੀ ਦੇ ਪਰਿਵਾਰ ਵੱਲੋਂ ਵੱਡਾ ਮਾਣ ਤੇ ਸਨਮਾਨ ਦਿੱਤਾ ਗਿਆ। ਲਓ ਇਧਰਲੇ ਪਾਸੇ ਅੰਮ੍ਰਿਤਪਾਲ ਗੋਲਬਾਗ ਦੇ ਨਾਲ ਤੀਰਥ ਪਹਿਲਵਾਨ ਜੀ ਮਾਲਾ, ਉੜਦੀ ਮਾਂ ਮਿੱਟੀ ਦੀ ਧੂੜ ਜਿਹੜੀ ਨਜ਼ਰ ਆ ਰਹੀ ਇਹਨਾਂ ਮੱਲਾਂ ਦੇ ਦਰਮਿਆਨ, ਤੇ ਐਨ ਚੋਟੀ ਦਾ ਦੰਗਲ ਚੱਲਦਾ ਹੈ ਸਮਰਾੜੀ ਦੀ ਧਰਤੀ ਦੇ ਵਿੱਚ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਨਾਲ ਜੋੜ ਦੇ ਮੁਲਕ ਲਾਏ ਗਿਆ, ਮੁਲਤਾਨ, ਕਸ਼ਮੀਰ, ਪਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਵਾਏ ਗਿਆ, ਖੋਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ, ਸ਼ਾਹ ਮੁਹੰਮਦਾ ਜਾਨ ਪਚਾਸ ਵਰਸਾ ਅੱਛਾ ਰੱਜ ਕੇ ਨਾਮ ਕਮਾਏ ਗਿਆ। ਲਓ ਵੱਡੇ ਨਾਮ ਨੇ ਕਮਾਉਣ ਲਈ ਵੱਡੀ ਮਿਹਨਤ ਚਾਹੀਦੀ। ਸਾਹਮਣੇ ਦੇਖਾਂਗੇ ਤੀਰਥ ਪਹਿਲਵਾਨ ਜੀ ਮਾਲਾ, ਅੰਮ੍ਰਿਤ ਪਹਿਲਵਾਨ ਜੀ ਗੋਲਬਾਗ, ਦੋ ਨੰਬਰ ਝੰਡੀ ਵਾਲੇ ਮੱਲ ਰਵੀ ਪਹਿਲਵਾਨ ਜੀ ਵੇਰਾ ਤੇ ਉਹਨਾਂ ਦੇ ਨਾਲ ਕਹਿੰਦੇ ਮੇਜਰ ਡੇਰਾ ਬਾਬਾ ਨਾਨਕ। ਇਹ ਜਲਦੀ ਨਾਲ ਦੋਨੇ ਮੱਲ ਵਿੱਚ ਖੜੇ ਆ ਜਾਣ। ਮਿਰਜ਼ਾ ਰਾਮ ਤੇ ਕਾਲੂ ਪਹਿਲਵਾਨ ਜੀ ਬੜਵਾਲ, ਇਹ ਵੀ ਜਲਦੀ ਨਾਲ ਤਿਆਰੀ ਕਰ ਲੈਣ ਮਿਹਰਬਾਨੀ ਕਰਕੇ।
ਹਲਾ ਸੰਤੋਖ ਸਿੰਘ, ਚੱਲ ਪਿੰਡ ਵਿੱਚ ਚੱਲ ਚੱਲ। ਉਹ ਤੈਨੂੰ ਪਤਾ, ਉਹਨੂੰ ਵਿਚਾਰੇ ਨੂੰ ਇੰਨਾ ਨਹੀਂ ਪਤਾ। ਵੱਡੀ ਕੁਸ਼ਤੀਆਂ ਚੱਲੇ, ਚੱਲ। ਲੈ ਸੰਤੋਖ ਸਿੰਘ ਬਹਿ ਗਿਆ, ਮੇਰੇ ਵਾਂਗ ਬਹਿ ਗਿਆ ਜੀ ਸੰਤੋਖ ਸਿੰਘ।
ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਕੁਸ਼ਤੀ ਜਿਹੜੀ ਪਰਲੇ ਪਾਸੇ ਚੱਲ ਰਹੀ ਹੈ, ਉਹ ਪੰਜ ਚਾਰ ਨੰਬਰ ਝੰਡੀ ਦੀ ਕੁਸ਼ਤੀ ਬਹੁਤ ਵਧੀਆ ਚੱਲ ਰਹੀ ਪਰਲੇ ਪਾਸੇ। ਆ ਕੁਸ਼ਤੀ ਜਿਹੜੀ ਤਿੰਨ ਨੰਬਰ ਝੰਡੀ ਦੀ ਹੈ। ਦੋ ਨੰਬਰ ਝੰਡੀ ਵਾਲੇ ਮੱਲ ਜਲਦੀ ਨਾਲ ਤਿਆਰੀ ਕਰਿਓ ਜੀ। ਜਿਹੜੀਆਂ ਕੁਸ਼ਤੀਆਂ ਚੱਲ ਰਹੀਆਂ ਨੇ, ਰੈਫਰੀ ਵੀਰ ਘੁੰਮ ਫਿਰ ਕੇ, ਸਾਡੇ ਸੰਤੋਖ ਸਿੰਘ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਇੱਕ ਦੋ ਰੈਫਰੀ ਅੰਦਰ ਰਹਿਣਗੇ, ਬਾਕੀ ਦੇ ਘੁੰਮ ਫਿਰ ਕੇ ਆਪਾਂ ਮਜ਼ਾ ਲਈਏ। ਅੱਜ ਦਾ ਫਾਈਨਲ ਮਾਣ ਹੈ, ਬਹੁਤ ਵੱਡਾ ਸਤਿਕਾਰ। ਕਹਿੰਦੇ ਸਭ ਨਸ਼ਿਆਂ ਤੋਂ ਮਾੜੀ ਲੈਣੀ ਲੋੜ ਧਤੂਰੇ ਦੀ, ਜੱਟ ਬੂਟਾਂ ਦੇ ਘਰ ਨਹੀਂ ਪੁੱਗਤ ਪੱਗ ਕਤੂਰੇ ਦੀ, ਮਾੜੇ ਹੁੰਦੇ ਵਿਹੜੇ ਦੇ ਵਿੱਚ ਕਿੱਕਰ ਅਤੇ ਕਬੂਤਰ, ਚਲਮ ਚਿੱਟੇ ਦੇ ਪੱਟੇ ਆਉਂਦੇ ਨਹੀਂ ਕਦੇ ਸੂਤਰ, ਪੈ ਜਾਵੇ ਕੋਈ ਮੁਸ਼ਕਲ ਹੱਲ ਤਾਂ ਕੱਢਣਾ ਪੈਂਦਾ ਏ, ਹੋ ਜਾਵੇ ਕੋਠੇ ਉੱਤੇ ਘਾਹ ਤਾਂ ਮਿੱਤਰੋ ਵੱਢਣਾ ਪੈਂਦਾ ਏ। ਅੱਜ ਡਾਂਸੀ ਵਾਲੀ ਸੋਨਾ ਅੱਜ ਕਹਿੰਦੇ ਨਾਨਕਿਆਂ ਦੇ ਪਿੰਡ ਦੇ ਵਿੱਚ ਆਇਆ ਹੋਇਆ ਹੈ। ਬਹੁਤ ਵੱਡਾ ਮਾਣ ਸਾਡੇ ਬਲਵੀਰ ਸਿੰਘ ਜੀ ਖੰਗੂੜਾ, ਜਸਵੰਤ ਸਿੰਘ ਜੀ ਖੰਗੂੜਾ, ਅਮਰਜੀਤ ਸਿੰਘ ਜੀ ਖੰਗੂੜਾ। ਆਹ ਸਾਹਮਣੇ ਆਹ ਬੱਲੇ ਬੱਲੇ ਕਰਾ ਦਿੱਤੀ ਮਲਕਪੁਰੀਏ ਨੇ। ਆਹ ਸਾਹਮਣੇ ਦੇਖਾਂਗੇ, ਮਹਿੰਗਾ ਕਹਿੰਦਾ ਮਲਕ ਕੁਸ਼ਤੀ ਦਾ ਜੇਤੂ, ਤਾੜੀਆਂ ਮਾਰਦੇ ਜ਼ੋਰਦਾਰ। ਆਹ ਹਰਜੋਤ ਮਲਕਪੁਰੀਆ ਕਹਿੰਦੇ ਜੇਤੂ। ਇਹ ਕੁਸ਼ਤੀ ਚਾਰ ਨੰਬਰ ਝੰਡੀ ਤੇ ਸੀ। ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ, ਬਾਪੂ ਸੋਹਣ ਸਿੰਘ ਜੀ ਦਾ ਪਰਿਵਾਰ ਹੈ, ਚਾਚਾ ਜਤਿੰਦਰ ਸਿੰਘ ਜੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹ ਕੁਸ਼ਤੀ ਦੇ ਜਿਹੜੀ ਜਿੱਤ ਹਾਰ ਹੋਈ ਹੈ ਤੇ ਹਰਜੋਤ ਮਲਕਪੁਰੀਆ ਜਿਹੜਾ ਮਲਕ ਕੁਸ਼ਤੀ ਦਾ ਜੇਤੂ ਰਿਹਾ। ਤਾਂ ਆਓ ਬੇਨਤੀ ਹੈ ਵੀ ਦੋ ਨੰਬਰ ਝੰਡੀ ਵਾਲੇ ਮੰਨ ਲਓ, ਮੇਜਰ ਡੇਰਾ ਬਾਬਾ ਨਾਨਕ ਰਵੀ ਪਹਿਲਵਾਨ ਜੀ ਵੇਰਾ, ਇੱਕ ਮਿੰਟ ਦਾ ਟਾਈਮ ਆ ਜੀ ਦੋਨਾਂ ਮੱਲਾਂ ਨੂੰ, ਆਓ ਭੱਜ ਕੇ ਸ਼ਾਬਾਸ਼ ਵਿੱਚ।
ਲੈ ਵੇ ਦੋ ਨੰਬਰ ਦੀ ਝੰਡੀ ਦੇ ਪਹਿਲਵਾਨ ਪਿੰਡ ਵਿੱਚ ਪਹੁੰਚ ਜਾਓ ਬਈ। ਜਿਹੜੀ ਪਟਕੇ ਦੀ ਵੱਡੀ ਕੁਸ਼ਤੀ ਆ ਵੀ ਬਿਲਕੁਲ ਤਿਆਰ ਹਨ ਪਹਿਲਵਾਨ ਵੱਡੀ ਕੁਸ਼ਤੀ ਦੇ। ਲਓ ਬਈ, ਤੀਜੇ ਨੰਬਰ ਦੀ ਜਿਹੜੀ ਕੁਸ਼ਤੀ ਚੱਲ ਰਹੀ ਹੈ ਤੀਰਥ ਮਾਹਲਾਂ ਦੇ ਦਰਮਿਆਨ ਚੱਲ ਰਹੀ ਆ। ਸੋ ਦੂਜੇ ਜਿਹੜੇ ਨੰਬਰ ਦੀ ਕੁਸ਼ਤੀ ਉਹ ਪਹਿਲਵਾਨ ਪਹੁੰਚੋ ਅਖਾੜੇ ਵਿੱਚ ਬਈ।
ਹਾਂਜੀ, ਬੇਨਤੀ ਹੈ ਵੀ ਜਲਦੀ ਨਾਲ ਮੱਲ ਆਉਣਗੇ ਵਿੱਚ ਅਖਾੜੇ ਦੇ ਦੋ ਨੰਬਰ ਝੰਡੀ ਵਾਲੇ ਮੇਜਰ ਡੇਰਾ ਬਾਬਾ ਨਾਨਕ ਰਵੀ ਪਹਿਲਵਾਨ ਜੀ ਵੇਰਾ ਭੱਜ ਕੇ ਆਓ ਜੀ।
ਲਓ ਬਈ, ਰੈਫਰੀ ਸਾਹਿਬ ਨੂੰ ਬੇਨਤੀ ਹੈ, ਜਿਹੜੇ ਪੁਰਾਣੇ ਰੈਫਰੀ ਆ, ਆਪਣੇ ਪਹਿਲਵਾਨ ਹਰਮਿੰਦਰ ਸਿੰਘ ਤੇ ਸੰਤੋਖ ਸਿੰਘ ਨੂੰ ਬੇਨਤੀ ਆ ਅਖਾੜੇ ਪਹੁੰਚੋ, ਉਹ ਪਿੜ ਵਿੱਚ ਪਹੁੰਚੋ। ਚਾਹੇ ਬੰਦਾ ਸੰਤੋਖ ਉਹ ਬੜੇ ਤਗੜੇ, ਕਿਉਂ ਕਿਉਂਕਿ ਰੈਫਰੀ ਉਹਨਾਂ ਨੇ ਭਲਵਾਨੀ ਕੀਤੀ ਆ। ਹਰਮਿੰਦਰ ਸਿੰਘ ਤਾਂ ਉਹਨਾਂ ਦਾ ਲ- ਭਤੀਜਾ ਲਖਵੀਰ ਸਿੰਘ ਤਾਂ ਹੈਗਾ, ਪਰ ਭਤੀਜਾ ਸੰਤੋਖ ਸਿੰਘ ਦਾ ਵੀ ਹੈਗਾ ਆ। ਉਹ ਕਹਿੰਦਾ ਮੈਂ ਤਾਂ ਇੰਗਲੈਂਡ ਤੇ ਆਇਆ, ਮੈਨੂੰ ਨਹੀਂ ਇੰਨਾ ਖੜਨਾ ਪੈਣਾ। ਸੰਤੋਖ ਸਿੰਘ ਹੋ ਜਾਏਗਾ, ਛੱਡ ਦੇ ਬਈ ਅਮਰਜੀਤ ਨੂੰ।
ਬੇਨਤੀ ਹੈ ਵੀ ਆਓ ਜਲਦੀ ਨਾਲ ਮੱਲ, ਦੋ ਨੰਬਰ ਝੰਡੀ ਵਾਲੇ ਮੱਲ ਜਲਦੀ ਨਾਲ ਆ ਜਾਣ ਵਿੱਚ ਅਖਾੜੇ ਦੇ। ਆ ਜਿਹੜੀ ਕੁਸ਼ਤੀ ਚੱਲ ਰਹੀ ਹੈ ਸੋਨੇ ਦੀ ਮੁੰਦਰੀ ਤੇ Jaspreet Kaur brother Jasdan Singh son of Kewal Singh son of Channan Singh ji ਰਾਜਪੁਰੇ ਵਾਲੇ, ਔਰ ਜਿਨ੍ਹਾਂ ਦਾ ਇਸ ਨਗਰ ਦੇ ਨਾਲ ਬਹੁਤ ਵੱਡਾ ਪਿਆਰ ਹੈ, ਉਸ ਪਰਿਵਾਰ ਦੇ ਵੱਲੋਂ ਸੋਨੇ ਦੀ ਮੁੰਦਰੀ ਦੇ ਕੁਸ਼ਤੀ ਚੱਲ ਰਹੀ ਹੈ। ਬਹੁਤ ਵੱਡੇ ਪੱਧਰ ਜੋ ਸੋਨੇ ਦੀ ਮੁੰਦਰੀ ਦੇ ਕੇ ਵੱਡਾ ਮਾਣ ਤੇ ਸਨਮਾਨ ਦਿੱਤਾ ਹੈ। ਐਨ ਚੋਟੀ ਦਾ ਦੰਗਲ ਚੱਲਦਾ ਕਿ ਸਭ ਨਸ਼ਿਆਂ ਤੋਂ ਮਾੜੀ ਲੈਣੀ ਲੋੜ ਧੂਰੇ ਦੀ, ਜੱਟ ਬੂਟਾਂ ਦੇ ਘਰ ਨਹੀਂ ਪੁੱਗਤ ਪੱਗ ਕਤੂਰੇ ਦੀ। ਮਾੜੇ ਹੁੰਦੇ ਵਿਹੜੇ ਦੇ ਵਿੱਚ ਕਿੱਕਰ ਤੇ ਕਬੂਤਰ, ਚਿਲਮ ਚਿੱਟੇ ਦੇ ਪੱਟੇ ਆਉਂਦੇ ਨਹੀਂ ਕਦੇ ਸੂਤਰ। ਪੈ ਜਾਵੇ ਕੋਈ ਮੁਸ਼ਕਲ ਹੱਲ ਤਾਂ ਕੱਢਣਾ ਪੈਂਦਾ ਏ, ਹੋ ਜਾਵੇ ਕੋਠੇ ਉੱਤੇ ਘਾਹ ਤਾਂ ਮਿੱਤਰੋ ਵੱਢਣਾ ਪੈਂਦਾ ਏ। ਬੇਨਤੀ ਹੈ ਵੀ ਫਾਈਨਲ ਕੁਸ਼ਤੀਆਂ ਵਾਲੇ ਮੱਲ ਜਲਦੀ ਨਾਲ ਵਿੱਚ ਆ ਜਾਣ ਅਖਾੜੇ ਦੇ। ਦੋ ਨੰਬਰ ਝੰਡੀ ਵਾਲੇ ਮੱਲ ਪ੍ਰਬੰਧਕਾਂ ਵੱਲੋਂ ਬਾਰ-ਬਾਰ ਬੇਨਤੀ ਹੈ, ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਤੇ ਰਵੀ ਪਹਿਲਵਾਨ ਜੀ ਵੇਰਾ, ਆਓ ਇਹ ਸਪਲੈਂਡਰ ਮੋਟਰਸਾਈਕਲ ਤੇ ਜਿਹੜੀ ਕੁਸ਼ਤੀ ਹੋਣੀ ਹੈ। ਗਗਨਦੀਪ ਸਿੰਘ ਜੀ ਨਿਊਜ਼ੀਲੈਂਡ, ਪੁੱਤਰ ਬੂਟਾ ਸਿੰਘ ਜੀ, ਪੁੱਤਰ ਸਰਦਾਰ ਗੁਰਮੇਲ ਸਿੰਘ ਜੀ, ਜਿਨ੍ਹਾਂ ਵੱਲੋਂ ਸਪਲੈਂਡਰ ਮੋਟਰਸਾਈਕਲ ਦੇ ਕੇ ਵੱਡਾ ਮਾਣ ਦਿੱਤਾ। ਪਰ ਆਹ ਸੋਨੇ ਦੀ ਮੁੰਦਰੀ ਤੇ ਕੁਸ਼ਤੀ ਚੱਲ ਰਹੀ ਹੈ, ਦੋਨੇ ਮੱਲ ਐਨ ਸਿਰਿਆ, ਦੋਨਾਂ ਮੱਲਾਂ ਦੇ ਦਰਮਿਆਨ ਵੱਡੀ ਕੁਸ਼ਤੀ ਚੱਲਦੀ ਹੋਈ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਲਾਇਆ ਗਿਆ। ਮੁਲਤਾਨ, ਕਸ਼ਮੀਰ, ਪਿਸ਼ਾਵਰ, ਚੰਬਾ, ਜੰਮੂ, ਕਾਂਗੜਾ ਕੋਟ ਨਿਭਾਏ ਗਿਆ। ਖੋਲ ਮੁਲਕ ਨੇ ਚੀਨ ਦੀ ਲਦਾਖ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਇਆ ਗਿਆ। ਸ਼ਾਹ ਮੁਹੰਮਦਾ ਜਾਨ ਪੰਜਾਹ ਵਰਸਾ ਅੱਛਾ ਰੱਜ ਕੇ ਨਾਮ ਕਮਾਏ ਗਿਆ। ਜਿੰਨੀਆਂ ਵੀ ਸ਼ਖਸੀਅਤਾਂ ਇਲਾਕੇ ਤੋਂ ਪੁੱਜੀਆਂ ਨੇ ਸਮਰਾੜੀ ਦੀ ਧਰਤੀ ਦੇ ਵਿੱਚ, ਸਾਰੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਜਿਹੜੇ ਦੁਆਬੇ ਨੂੰ ਇੰਨਾ ਮਾਣ ਕਰਦੇ ਨੇ, ਸਤਿਕਾਰ ਦਿੰਦੇ ਹੋ। ਔਰ ਕੱਲੀ ਕੱਲੀ ਸ਼ਖਸੀਅਤ ਅੱਜ ਦੇ ਛਿੰਝ ਮੇਲੇ ਤੇ ਪਹੁੰਚਣ ਤੇ ਬਹੁਤ ਵੱਡਾ ਸਤਿਕਾਰ। ਪਰ ਕੁਸ਼ਤੀਆਂ ਬਹੁਤ ਟੌਪ ਦੀਆਂ ਚੱਲ ਰਹੀਆਂ ਨੇ। ਆਹ ਕੁਸ਼ਤੀ ਕਹਿੰਦੇ ਤਿੰਨ ਨੰਬਰ ਝੰਡੀ ਦੀ ਹੈ, ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਤੇ ਰਵੀ ਪਹਿਲਵਾਨ ਜੀ ਵੇਰਾ ਜਲਦੀ ਨਾਲ ਗੋਟ ਪਾਵੇ ਤੋਂ ਵਿੱਚ ਆਉਣ। ਤੇ ਅੱਜ ਦੀ ਜਿਹੜੀ ਕੁਸ਼ਤੀ ਦੋ ਨੰਬਰ ਝੰਡੀ ਦੀ ਹੋਣੀ ਹੈ ਔਰ ਇਹਨਾਂ ਮੱਲਾਂ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ, ਆਜੋ ਭੱਜ ਕੇ ਵਿੱਚ, ਸ਼ਾਬਾਸ਼। ਐਨ ਸਿਰੇ ਸਿਰੇ ਦੇ ਮੱਲ ਜਿਹੜੇ ਪਹੁੰਚੇ ਹੈ, ਸਾਰੀਆਂ ਸ਼ਖਸੀਅਤਾਂ ਦਾ ਵੱਡਾ ਸਤਿਕਾਰ। ਜਿਹੜੇ ਪਾਣੀ ਨਾਲ ਨਹਾਉਂਦੇ ਨੇ ਉਹ ਲਿਬਾਸ ਬਦਲਦੇ ਨੇ, ਜਿਹੜੇ ਪਸੀਨੇ ਨਾਲ ਨਹਾਉਂਦੇ ਨੇ ਇਤਿਹਾਸ ਬਦਲਦੇ ਨੇ। ਮਨਜੀਤ ਸਿੰਘ ਢੰਡਾ ਜੀ ਉਹਨਾਂ ਦਾ, ਜਸਵੰਤ ਸਿੰਘ ਜੀ ਖੰਗੂੜਾ, ਸੋਨਾ ਡਾਂਸੀਵਾਲ, ਅਮਰਜੀਤ ਸਿੰਘ ਜੀ ਖੰਗੂੜਾ ਔਰ ਇਹਨਾਂ ਪਰਿਵਾਰਾਂ ਦਾ ਕਹਿੰਦੇ ਮੋਨੂ ਖਹਿਰਾ, ਸੋਨੂ ਖਹਿਰਾ, ਜਿਨ੍ਹਾਂ ਦਾ ਦਾਸ ਤੇ ਬਹੁਤ ਵੱਡਾ ਕਰਜ਼, ਹਰ ਸਾਲ ਵੱਡਾ ਮਾਣ ਦਿੰਦੇ ਆ, ਬਹੁਤ ਵੱਡਾ ਧੰਨਵਾਦ। ਪਰ ਇੱਧਰਲੇ ਪਾਸੇ ਗੁਰਦੀਪ ਪਹਿਲਵਾਨ ਜੀ ਬੇਰੇ ਵਾਲੇ ਪਹੁੰਚੇ ਆ, ਰਵੀ ਬੇਰਾ ਚਾਚਾ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂ ਵੀ ਆਵੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ। ਬਹੁਤ ਬਹੁਤ ਧੰਨਵਾਦ। ਸਨੀ ਸ਼ੇਰਗਿੱਲ ਤੋਂ ਭਰਾ ਸਾਡਾ ਰੂਪ ਲਾਲ ਜੀ ਪਹੁੰਚੇ, ਜਿਨ੍ਹਾਂ ਦਾ ਮਨਜੀਤ ਸਿੰਘ ਜੀ ਢੰਡਾ ਜੀ ਉਹਨਾਂ ਨਾਲ ਬਹੁਤ ਵੱਡਾ ਪਿਆਰ ਹੈ। ਅੱਜ ਦੀ ਕਹਿੰਦੇ ਛਿੰਝ ਕਮੇਟੀ ਦੇ ਸਾਰੀਆਂ ਸ਼ਖਸੀਅਤਾਂ ਦਾ ਵੱਡਾ ਸਤਿਕਾਰ ਸਰਦਾਰ ਜਮੀਰ ਸਿੰਘ ਜੀ ਖੰਗੂੜਾ ਪ੍ਰਧਾਨ ਸਾਹਿਬ ਉਹਨਾਂ ਦਾ, ਸੰਤੋਖ ਸਿੰਘ ਜੀ ਸੋਖੀ, ਬਲਵੀਰ ਸਿੰਘ ਜੀ ਸਰਪੰਚ ਸਾਹਿਬ, ਹਰਸ਼ਿੰਦਰ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਹਰਮਿੰਦਰ ਸਿੰਘ ਜੀ ਮਿੰਦੀ ਪਹਿਲਵਾਨ, ਬੂਟਾ ਸਿੰਘ ਜੀ ਉਹਨਾਂ ਦਾ, ਸਰਦਾਰ ਨਿਰਮਲ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਖੰਗੂੜਾ, ਕਿੰਦਾ ਖੰਗੂੜਾ, ਹੈਪੀ ਖੰਗੂੜਾ, ਸੁੱਖਾ ਖੰਗੂੜਾ, ਜੱਸੀ ਸਾਡਾ ਭਰਾ, ਹਰਨੇਕ ਸਿੰਘ ਜੀ ਨੇਕੀ, ਲਾਡੀ ਪਾਂਚੀ ਉਹਨਾਂ ਦਾ, ਲਖਵੀਰ ਪਹਿਲਵਾਨ ਜੀ ਤੀਰਥਾ ਸਾਡਾ ਭਰਾ, ਸੁਖਵਿੰਦਰ ਸਿੰਘ ਜੀ ਉਹਨਾਂ ਦਾ, ਅਮਰਜੀਤ ਸਿੰਘ ਅੰਬੀ, ਰਾਜਵਿੰਦਰ ਸਿੰਘ ਜੀ ਭਰਾ ਸਾਡਾ ਬਿਜਲੀ ਵਾਲਾ, ਨਾਲ ਸੁਰਿੰਦਰ ਸਿੰਘ ਜੀ ਬਿੰਦਾ ਵੀਰ, ਨੇਕਾ ਵੀਰ, ਨਾਲ ਸ਼ਿੰਦਾ ਸਿੱਧੂ ਜੀ ਉਹਨਾਂ ਦਾ, ਜਗਵਿੰਦਰ ਰੰਧਾਵਾ ਜੀ ਉਹਨਾਂ ਦਾ, ਸਤਵੀਰ ਸਾਡਾ ਭਰਾ ਗੁਰਿੰਦਰ ਕਾਲਾ ਰੰਧਾਵਾ, ਕੱਲੀ ਕੱਲੀ ਸ਼ਖਸੀਅਤ ਦਾ ਧੰਨਵਾਦ। ਨਵੇਂ ਮੇਜਰ ਸਾਹਿਬ ਪਾਲ ਕੋਟ ਆਪਾਂ ਲੇਟ ਹੈ, ਪ੍ਰਬੰਧਕਾਂ ਵੱਲੋਂ ਬੇਨਤੀ ਆ ਵੀ ਕੁਸ਼ਤੀਆਂ ਆਪਾਂ ਹੁਣ ਵੱਡੇ ਪੱਧਰ ਦੀਆਂ ਜਿਹੜੀਆਂ ਦੇਖਣੀਆਂ ਨੇ ਉਹਨਾਂ ਨੂੰ ਟਾਈਮ ਪੂਰਾ ਦਿੱਤਾ ਜਾਣਾ। ਦੁਨੀਆ ਦੇ ਮੰਨੇ ਪਰਮੰਨੇ ਮੱਲ ਅੱਜ ਦੇ ਛਿੰਝ ਮੇਲੇ 'ਚ ਪਹੁੰਚੇ ਆ। ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਤੇ ਰਵੀ ਪਹਿਲਵਾਨ ਜੀ ਵੇਰਾ ਜਲਦੀ ਨਾਲ ਲੰਗੋਟ ਪਾਲਣ। ਕਾਲੂ ਪਹਿਲਵਾਨ ਜੀ ਬੜਵਾਲ ਤੇ ਮਿਰਚਾ ਰਾਣ ਹੁਣ ਤੋਂ ਤਿਆਰੀ ਕਰਨੀ ਸ਼ੁਰੂ ਕਰ ਦਿਓ ਮਿਹਰਬਾਨੀ ਕਰਕੇ। ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਬਿਆਨ ਚੋਟੀ ਦਾ ਦੰਗਲ ਚੱਲ ਰਿਹਾ ਹੈ, ਸਿਰੇ ਸਿਰੇ ਦੇ ਮੱਲ ਪੁੱਜੇ ਹੋਏ ਹੈ। ਹਰ ਤਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖਿੜਨਾ ਫੁੱਲਾਂ ਨੇ, ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋਰੀ ਨੂੰ, ਆਓ ਚੜਮ ਜਾਤ ਤੋਂ ਜਿਹੜੇ ਮਾਣਦੇ ਆਏ ਖੁੱਲਾਂ ਨੇ। ਕੁੰਡੇ ਵਿੱਚ ਭਰਮ ਜਾਤ ਦੀ ਚਟਣੀ ਨਹੀਂ ਹੁੰਦੀ ਤੇ ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ।
ਗਿਰਤ ਨਾ ਮਿਲਦੀ ਗੁਰਦਾਸੀਆਂ ਹੱਟੀਆਂ ਤੋਂ, ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ, ਔਰ ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ।
ਹੈਲੋ ਹੈਲੋ, ਹਾਂ ਭਾਈ, ਸਾਡੇ ਬਹੁਤ ਹੀ ਸਤਿਕਾਰ ਗੁਰ ਸਿੰਘ, ਹੈਲੋ, ਗੁਰਚਰਨਪ੍ਰੀਤ ਸਿੰਘ ਸਾਡਾ ਬੂਟਾ ਸਿੰਘ ਜੱਜਾ ਫਰਦ, ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ ਛਿੰਝ ਕਮੇਟੀ ਵਾਸਤੇ। ਸੋ ਪਹੁੰਚ ਚੁੱਕਾ ਕਿ ਆਪਣਾ ਸਰੋਪਾ ਲੈ ਜਾਓ। ਲਓ ਵੀ, ਬਹੁਤ ਧੰਨਵਾਦ। ਇਹ ਜਿਹੜੀ ਪਾਟਕੇ ਦੀ ਕੁਸ਼ਤੀ ਹੈ, ਇਹ ਤੀਜੇ ਨੰਬਰ 'ਤੇ ਚੱਲ ਰਹੀ ਆ, ਮਾਹਲਾ ਤੇ ਤੀਰਥ ਮਾਹਲਾ ਦੇ ਦਰਮਿਆਨ ਚੱਲ ਰਹੀ ਆ। ਲਓ ਵੀ, ਸੰਗਤਾਂ ਤੁਹਾਡੀਆਂ ਸਾਰੇ ਤੁਹਾਡੇ ਵੱਲ ਦੇਖਦੀਆਂ। ਇੱਕ ਵਾਰੀ ਥੋੜ੍ਹਾ ਚਮਤਕਾਰ ਵੀ ਦਿਖਾਓ ਨਾ, ਦਿਖਾਓ ਚਮਤਕਾਰ। ਵਾਹ ਬਈ ਵਾਹ, ਬੜੇ ਚੋਟੀ ਦੇ ਪਹਿਲਵਾਨ ਆ। ਲਓ ਵੀ, ਦੂਜੇ ਨੰਬਰ ਦੀ ਕੁਸ਼ਤੀ ਆ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਪੜਵੇ ਪਹੁੰਚੋ ਜਲਦੀ ਤੋਂ ਜਲਦੀ। ਜਿਹੜੀ ਵੱਡੀ ਪਟਕੇ ਦੀ ਕੁਸ਼ਤੀ ਆ ਪਹਿਲੇ ਨੰਬਰ ਦੀ, ਉਹ ਵੀ ਬਿਲਕੁਲ ਤਿਆਰ ਹੋ ਕੇ ਆ ਜਾਓ। ਜਦੋਂ ਆਵਾਜ਼ ਲੱਗਣੀ ਆ, ਉਹਦੇ ਥਾਪੀਆਂ ਮਾਰ ਕੇ ਪੈੜਾਂ ਵਿੱਚ ਆ ਜਾਓ। ਅਗਲੀ ਗੱਲ ਕਰਨਗੇ।
ਬਹੁਤ ਬਹੁਤ ਧੰਨਵਾਦ ਸਾਡੇ ਬਲਵੀਰ ਸਿੰਘ ਜੀ ਸਮਰਾਲੀ, ਵੱਡੀ ਸ਼ਖਸੀਅਤ ਹੈ, ਵੱਡਾ ਬੁਲਾਰਾ ਇਸ ਨਗਰ ਦਾ। ਲੈ ਵੀ ਸਿਮਰਨ ਆ ਜਾ ਮੇਰਾ ਵੀਰ, ਚਾਰ ਨੰਬਰ ਝੰਡੀ ਵਾਲੇ ਮੱਲ ਆ ਕੇ। ਸਰਦਾਰ ਕਿਰਪਾਲ ਸਿੰਘ ਜੀ ਕਰਿਓ ਕਿਰਪਾ ਕਰੋ, ਕੁਸ਼ਤੀ ਦਾ ਵੱਡਾ ਮਾਨ ਸਨਮਾਨ ਜਿਹੜੇ ਮੱਲ ਪੁੱਜੇ ਉਹਨਾਂ ਦਾ ਆਪਾਂ ਸਤਿਕਾਰ ਕਰੀਏ। ਆਹ ਜਿਹੜੀ ਕੁਸ਼ਤੀ ਚੱਲ ਰਹੀ ਹੈ, Jaspreet Kaur brother Justin Singh son of Kewal Singh son of Channan Singh ji ਰਾਜਪੁਰੇ ਵਾਲੇ, ਜਿਨ੍ਹਾਂ ਵੱਲੋਂ ਸੋਨੇ ਦੀ ਮੁੰਦਰੀ ਦੇ ਕੇ ਵੱਡਾ ਮਾਣ ਦਿੱਤਾ ਹੈ। ਮੈਂ ਬੇਨਤੀ ਕਰਾਂ ਵੀ ਦੋ ਨੰਬਰ ਝੰਡੀ ਵਾਲੇ ਮੱਲ ਆ ਗਏ, ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ ਤੇ ਰਵੀ ਪਹਿਲਵਾਨ ਜੀ ਵੇਰਾ, ਜਲਦੀ ਨਾਲ ਆ ਜਾਓ, ਆਪਾਂ ਫੋਟੋ ਕਰਵਾ ਕੇ ਨਾਲੇ ਕੁਸ਼ਤੀ ਨਾਲ ਜੋੜ ਦਈਏ। ਭਾਜੀ ਕੈਮਰੇ ਵਾਲੇ ਵੀ ਨੂੰ ਬੇਨਤੀ ਹੈ ਵੀ ਉੱਧਰ ਜ਼ਰੂਰ ਦਿਖਾ ਲਿਓ, ਕੁਝ ਸਨਮਾਨ ਜਿਹੜਾ ਕੀਤਾ ਜਾਣਾ ਚਾਰ ਨੰਬਰ ਝੰਡੀ ਦਾ ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਸੋਹਣ ਸਿੰਘ ਜੀ ਦਾ ਪਰਿਵਾਰ, ਚਾਚਾ ਜਤਿੰਦਰ ਸਿੰਘ ਜੀ ਦਾ ਬਹੁਤ ਵੱਡਾ ਅਹਿਮ ਰੋਲ ਹੈ, ਜਿਨ੍ਹਾਂ ਪਰਿਵਾਰਾਂ ਦੇ ਵੱਲੋਂ ਅੱਜ ਦੇ ਛਿੰਝ ਮੇਲੇ ਨੂੰ ਵੱਡੇ ਮਾਣ ਤੇ ਸਤਿਕਾਰ ਦਿੱਤੇ ਗਏ ਤੇ ਚਾਰ ਨੰਬਰ ਝੰਡੀ ਦੀ ਕੁਸ਼ਤੀ ਨੂੰ ਵੱਡਾ ਯੋਗਦਾਨ ਦਿੱਤਾ ਜਾ ਰਿਹਾ ਇਹਨਾਂ ਸ਼ਖਸੀਅਤਾਂ ਵੱਲੋਂ। ਆਓ ਪਹਿਲਵਾਨ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਪਾਸੇ ਰਵੀ ਪਹਿਲਵਾਨ ਜੀ ਬੇਰਾ ਤੇ ਦੂਸਰੇ ਪਾਸੇ ਮੇਜਰ ਪਹਿਲਵਾਨ ਜੀ ਡੇਰਾ ਬਾਬਾ ਨਾਨਕ, ਇਹ ਜਲਦੀ ਨਾਲ ਮੱਲ ਭੱਜ ਕੇ ਵਿੱਚ ਆਉਣ, ਫਿਰ ਉਸ ਤੋਂ ਬਾਅਦ ਆਪਾਂ ਕੁਸ਼ਤੀ ਦੇ ਨਾਲ ਜੁੜਨਾ ਹੈ। ਇਹ ਕੁਸ਼ਤੀ ਨੂੰ ਵੱਡਾ ਮਾਣ ਤੇ ਸਤਿਕਾਰ ਜਿਹੜਾ ਦਿੱਤਾ ਗਗਨਦੀਪ ਸਿੰਘ ਜੀ ਨਿਊਜ਼ੀਲੈਂਡ, ਪੁੱਤਰ ਸਰਦਾਰ ਬੂਟਾ ਸਿੰਘ ਜੀ ਸਨ of ਸਰਦਾਰ ਗੁਰਮੇਲ ਸਿੰਘ ਜੀ ਦੇ ਪਰਿਵਾਰ ਵੱਲੋਂ ਇਹ ਕੁਸ਼ਤੀ ਦੀ ਜਿਹੜੀ ਵੱਡੇ ਪੱਧਰ ਤੇ ਸ਼ੁਰੂਆਤ ਹੋਣੀ ਹੈ ਕਿ ਮਿਹਨਤਾਂ ਨਾਲ ਸੰਧੂਆ ਫੇਮ ਮਿਲਦੇ, ਤੁੱਕਿਆਂ ਨਾਲ ਕੋਈ ਸਟਾਰ ਬਣਦਾ, ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ ਉਹ ਨਹੀਂ ਯਾਦ ਕਰੀ ਕਿਰਦਾਰ ਬਣਦਾ। ਕਾਲਜੇ ਤੇ ਪਾਉਂਦੇ ਨੇ ਝਿਰੀ ਟੱਪਣੇ, ਝਿੜਕੇ ਕੋਈ ਬਗਾਨਾ ਰੋਸਾ ਨਹੀਂ ਹੁੰਦਾ, ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ।
ਹੈਲੋ ਹੈਲੋ ਹੈਲੋ, ਲਓ ਵੀ, ਸਾਡੇ ਬਹੁਤ ਸਤਿਕਾਰਯੋਗ, ਕਿਉਂਕਿ ਗੁਆਂਢੀ ਵੀਰ ਵੀ ਆ, ਉਹਨਾਂ ਨੇ ਇੱਥੇ ਯੋਗਦਾਨ ਬਹੁਤ ਪਾਇਆ। ਉਹਨਾਂ ਦੇ ਪਿਤਾ ਨੇ ਜੋਗਿੰਦਰ ਸਿੰਘ ਬੜੇ ਪਿੰਡੀਆਂ ਵਾਲੇ, ਉਹਨਾਂ ਦਾ ਪੁੱਤਰ ਜੱਗੀ ਜੋ ਕਿ ਬਾਹਰਲੇ ਮੁਲਕ ਤੋਂ ਆਇਆ, ਪਹਿਲਾਂ ਟੂਰਨਾਮੈਂਟ ਵਾਸਤੇ ਵੀ ਇੱਕੀ ਸੌ ਰੁਪਈਆ ਦਾਨ ਦਿੱਤੇ ਸੀ ਤੇ ਛਿੰਝ ਵਾਸਤੇ ਗਿਆਰਾਂ ਸੌ ਦੇ ਰਹੇ ਆ। ਉਹ ਵੀ ਆਪਣਾ ਆਪਣੀ ਸਰੋਪਾ ਲੈ ਜਾਣ। ਜੱਗੀ, ਜੋਗਿੰਦਰ ਸਿੰਘ ਲੜਕਾ ਬੜੇ ਪਿੰਡੀਏ ਜੱਗੀ।
ਦੇਖੋ ਸਾਹਮਣੇ ਆਹ ਤੀਰਥ ਪਹਿਲਵਾਨ ਜੀ ਮਾਲਾ ਜੇਤੂ, ਤਾੜੀਆਂ ਮਾਰਦੇ ਜ਼ੋਰਦਾਰ।
ਅਰੇ ਕੀ ਬਾਬਾ
ਆਹ ਸਿਰਾ ਕਰਾ ਦਿੱਤਾ ਮਾਲਾ ਵਾਲੇ ਨੇ, ਆਹ ਬੱਲੇ ਬੱਲੇ ਕਰਵਾ ਦਿੱਤੀ ਮਾਲਾ ਵਾਲੇ ਤੀਰਥ ਨੇ।
ਇਹ ਆ ਬਈ ਹਾਂ।
ਇਧਰ ਸ਼ਿੰਦਰ ਸਾਡਾ ਭਰਾ ਬਕਾ ਬਕਾਪੁਰ ਤੋਂ ਪਹੁੰਚਿਆ।